ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਜਿਨ੍ਹਾਂ ਵੀਰ ਭਰਾਵਾਂ ਦੇ, ਭੈਣਾਂ ਦੇ ਵਿਆਹ ਕਾਰਜ ਰਿਸ਼ਤੇ ਨਹੀਂ ਹੋ ਰਹੇ ਜਾਂ ਵਿਆਹ ਦਾ ਕਾਰਜ ਰਿਸ਼ਤੇ ਹੋਣ 'ਚ ਰੁਕਾਵਟ ਆ ਰਹੀ ਏ, ਨੇਪਰੇ ਨਹੀਂ ਚੜ੍ਹ ਰਿਹਾ, ਉਹਨਾਂ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਹੱਥ ਜੋੜ ਕੇ ਕਿ ਆਪਣੇ ਗੁਰਦੁਆਰਾ ਬੀਬੀ ਵੀਰੋ ਜੀ ਦਾ ਅਸਥਾਨ ਪਿੰਡ ਝਬਾਲ ਦੇ ਵਿੱਚ ਸਥਿਤ ਹੈ, ਨੇੜੇ ਬਾਬਾ ਬੁੱਢਾ ਸਾਹਿਬ ਜੀ ਦੇ। ਤਰਨ ਤਾਰਨ ਤੋਂ ਵੀ ਆਪਾਂ ਜਾ ਸਕਦੇ ਹਾਂ ਅਤੇ ਬਾਬਾ ਬੁੱਢਾ ਸਾਹਿਬ ਤੋਂ ਡੇਢ ਕਿਲੋਮੀਟਰ ਦੂਰੀ 'ਤੇ ਪਿੰਡ ਝਬਾਲ ਹੈ। ਉੱਥੇ ਬੀਬੀ ਵੀਰੋ ਜੀ ਦਾ ਗੁਰਦੁਆਰਾ ਸਾਹਿਬ ਹੈ, ਜਿੱਥੇ ਛੇਵੇਂ ਪਾਤਸ਼ਾਹ ਦਾ ਵਰ ਹੋਇਆ ਹੈ। ਕਿ ਜਿੰਨਾ ਵੀ ਲੜਕੇ ਲੜਕੀਆਂ ਦੇ ਵਿਆਹ ਕਾਰਜ ਨਹੀਂ ਹੁੰਦੇ ਜਾਂ ਕੋਈ ਵੀ ਰੁਕਾਵਟ ਹੁੰਦੀ ਏ, ਉਸ ਅਸਥਾਨ 'ਤੇ ਬੀਬੀ ਵੀਰੋ ਜੀ ਦੇ ਤਪ ਅਸਥਾਨ 'ਤੇ ਜਾ ਕੇ ਅਰਦਾਸ ਬੇਨਤੀ ਕਰਾਉਣ ਦੇ ਨਾਲ ਵਿਆਹ ਕਾਰਜ ਹੋ ਜਾਂਦੇ ਨੇ। ਅਤੇ ਸਾਰਿਆਂ ਨੂੰ ਬੇਨਤੀ, ਜਿਨ੍ਹਾਂ ਦੇ ਕੋਈ ਕਾਰਜ ਅੜੇ ਨੇ, ਉੱਥੇ ਜਾ ਕੇ ਅਰਦਾਸ ਬੇਨਤੀ ਕਰਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।